ਸਰਕਾਰੀ ਆਈ.ਟੀ.ਆਈ. ਗੁਰਦਾਸਪੁਰ ਦੀਆਂ ਵਿਦਿਆਰਥਣਾਂ ਵੱਲੋਂ ਤੀਆਂ ਦੇ ਤਿਉਹਾਰ ਦੀ ਮੁਬਾਰਕਬਾਦ ਦਿੰਦਿਆਂ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਕਿਹਾ ਕਿ ਤੀਆਂ ਸਾਡੇ ਸੱਭਿਆਚਾਰ ਦਾ ਅਮੀਰ ਤਿਉਹਾਰ ਹੈ ਅਤੇ ਇਸ ਤਿਉਹਾਰ ਨੂੰ ਧੀਆਂ ਦੇ ਤਿਉਹਾਰ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਕਿਹਾ ਕਿ ਤੀਆਂ ਦੇ ਮੇਲੇ ਸਾਡੇ ਰੰਗਲੇ ਪੰਜਾਬ ਦੇ ਉਹ ਖੂਬਸੂਰਤ ਰੰਗ ਹਨ, ਜਿਨ੍ਹਾਂ ਵਿੱਚ ਪੰਜਾਬ ਦੀ ਰੂਹ ਧੜਕਦੀ ਹੈ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ I T I for girls, Pandori road, Gurdaspur ਵਿਖੇ ਆਇਆ। ਮੇਰੇ ਨਾਲ ਸਾਡੇ ਬਹੁਤ ਸੀਨੀਅਰ ਲੀਡਰ ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ ਔਰ ਇਸ ਸੰਸਥਾ ਦੇ ਪ੍ਰਿੰਸੀਪਲ ਦਵਿੰਦਰ ਰਾਣਾ ਜੀ। ਇੱਥੇ ਅੱਜ ਆ ਕੇ ਬਹੁਤ ਚੰਗਾ ਲੱਗਾ। ਆਉਂਦੇ ਹੀ ਇੱਕ ਪੌਦਾ ਲਾਇਆ ਔਰ ਇਸ ਤੋਂ ਬਾਅਦ ਬੱਚਿਆਂ ਦੇ ਨਾਲ ਤੀਆਂ ਦਾ ਪ੍ਰੋਗਰਾਮ ਜਿਹੜਾ ਉਹ ਮਨਾਇਆ ਜਾ ਰਿਹਾ। ਇਹ ਸੰਸਥਾ ਸਾਡੇ ਇਲਾਕੇ ਦੀ ਇੱਕ ਬਹੁਤ ਵਧੀਆ ਸਰਮੌਰ ਸੰਸਥਾ ਔਰ ਕਿਉਂਕਿ ਇੱਥੇ ਬੇਸਿਕਲੀ ਲੜਕੀਆਂ ਨੂੰ ਆਰਥਿਕ ਤੌਰ ਦੇ ਉੱਪਰ ਆਪਣੇ ਪੈਰਾਂ ਤੇ ਖੜ੍ਹੇ ਕਰਨ ਦਾ ਇੱਕ ਬਹੁਤ ਵੱਡਾ ਮਾਧਿਅਮ ਹੈ। ਔਰ ਅੱਜ ਸਮਾਜ ਦੇ ਵਿੱਚ ਲੋੜ ਵੀ ਆ ਕਿ ਜਿੰਨਾ ਚਿਰ ਤੱਕ ਅਸੀਂ ਲੜਕੀਆਂ ਨੂੰ ਆਰਥਿਕ ਤੌਰ ਤੇ, ਭਾਵਨਾਤਮਕ ਤੌਰ ਤੇ ਮਜ਼ਬੂਤ ਨਹੀਂ ਬਣਾਉਂਦੇ, ਓਨਾ ਚਿਰ ਤੱਕ ਉਹਨਾਂ ਦੀ ਸਰਵਾਈਵਲ ਸਮਾਜ ਦੇ ਵਿੱਚ ਉਨੀ ਵਧੀਆ ਨਹੀਂ ਹੋ ਸਕਦੀ। ਸੋ ਇੱਥੇ ਮੈਨੂੰ ਅੱਜ ਇਹ ਵੀ ਪਤਾ ਲੱਗਾ ਪ੍ਰਿੰਸੀਪਲ ਸਾਹਿਬ ਤੋਂ ਕਿ ਇੱਥੋਂ ਦੇ ਬੱਚੇ ਵੱਖ-ਵੱਖ ਸਟਰੀਮ ਦੇ ਵਿੱਚੋਂ ਕੁਆਲੀਫਾਈ ਕਰਕੇ ਉਹਨਾਂ ਦੀਆਂ ਪਲੇਸਮੈਂਟਸ ਵੀ ਹੋਈਆਂ ਨੇ ਔਰ ਵਰਧਮਾਨ ਵੱਲੋਂ ਕੋਈ ਪਲੇਸਮੈਂਟਸ ਕੀਤੀਆਂ ਗਈਆਂ ਨੇ। ਉਹਨਾਂ ਬੱਚਿਆਂ ਨੂੰ ਵੀ ਅੱਜ ਉਹ ਲੈਟਰ ਜਿਹੜੀਆਂ ਨੇ ਦੇਣੀਆਂ ਨੇ। ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ ਦੇ ਵਿੱਚ ਭਾਰਤ ਦੀ ਉਸ ਅਟੂਟ ਸੰਸਕ੍ਰਿਤੀ ਦਾ ਹਿੱਸਾ ਔਰ ਜਿੱਥੇ ਸਾਵਣ ਦੇ ਇਸ ਪ੍ਰੋਗਰਾਮ ਨੂੰ ਮਨਾਇਆ ਜਾਂਦਾ। ਸੋ ਇੱਥੇ ਆ ਕੇ ਚੰਗਾ ਲੱਗਾ। ਮੈਂ ਸਾਰੇ ਬੱਚਿਆਂ ਨੂੰ, ਟੀਚਰ ਸਾਹਿਬਾਨ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਦਿੰਦਾ ਔਰ ਅਪੀਲ ਕਰੂੰਗਾ, ਖਾਸ ਕਰਕੇ ਬੇਟੀਆਂ ਨੂੰ, ਉਹਨਾਂ ਨੂੰ ਤਾਲੀਮ ਦੇਣੀ, ਉਹਨਾਂ ਨੂੰ ਐਜੂਕੇਟ ਕਰਨਾ ਬਹੁਤ ਜ਼ਰੂਰੀ ਆ। ਔਰ ਮੈਂ ਬਹੁਤ ਵਾਰ ਕਹਿ ਚੁੱਕਾ ਕਿ ਜਿਸ ਵਕਤ ਅਸੀਂ ਇੱਕ ਲੜਕੇ ਨੂੰ, ਇੱਕ ਬॉय ਨੂੰ ਐਜੂਕੇਟ ਕਰਦੇ ਆ ਤੇ we are educating just one family, but ਜਦੋਂ ਅਸੀਂ ਬੇਟੀ ਨੂੰ ਪੜ੍ਹਾਉਂਦੇ ਆ, when we are educating a girl, we are educating the generations to come. ਸੋ ਬੇਟੀਆਂ ਨੂੰ ਮਜ਼ਬੂਤ ਕਰੋ ਔਰ ਆਈਟੀਆਈ ਵਰਗੇ ਪਲੇਟਫਾਰਮ ਤੇ ਆ ਕੇ, ਜਿੱਥੇ ਪ੍ਰੋਫੈਸ਼ਨਲ ਕੋਰਸਿਸ ਐਸੇ ਨੇ, ਜਿਵੇਂ ਮੈਂ ਪਹਿਲਾਂ ਕਿਹਾ ਵੀ ਆਰਥਿਕ ਤੌਰ ਤੇ ਬੱਚਿਆਂ ਨੂੰ ਮਜ਼ਬੂਤ ਕਰਦੇ ਨੇ, ਇਹਦੀ ਜ਼ਰੂਰਤ ਵੀ ਆ ਔਰ ਇਹ ਸੰਸਥਾ ਚੰਗਾ ਕੰਮ ਕਰ ਰਹੀ ਆ। ਮੈਂ ਮੁਬਾਰਕ ਦਿੰਦਾ ਦਵਿੰਦਰ ਰਾਣਾ ਜੀ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਉਹਨਾਂ ਦੇ ਮਾਧਿਅਮ ਤੋਂ ਸਾਰੇ ਸਟਾਫ ਦੇ ਮੈਂਬਰਸ ਨੂੰ ਵੀ ਇਸੇ ਤਰੀਕੇ ਦੇ ਨਾਲ ਮਿਹਨਤ ਕਰਕੇ ਇਸ ਇਲਾਕੇ ਦੀ ਸੇਵਾ ਜਿਹੜੀ ਇਹ ਸੰਸਥਾ ਹਮੇਸ਼ਾ ਕਰਦੀ ਰਹੇ।